ਇਹ ਹੁਣ ਦੋ ਨਹੀਂ, ਇੱਕ ਹੋ ਚੁੱਕੇ ਹੈ ਪ੍ਰਭੂ, ਇੱਕ ਹੋ ਚੁੱਕੇ ਹੈ ਪ੍ਰਭੂ। ਇਹ ਸਰੀਰ 'ਚ ਇੱਕ, ਆਤਮਾ 'ਚ ਇੱਕ ਪ੍ਰਭੂ, ਇਹ ਜੋੜੀ ਤੇਰੇ ਵੱਲੋਂ ਹੈ ਪ੍ਰਭੂ। ਔਰ ਜਿਨ੍ਹਾਂ ਨੂੰ ਤੂੰ ਇਕੱਠਾ ਕਰਦਾ, ਉਹਨਾਂ ਨੂੰ ਧਰਤੀ ਤੇ ਕੋਈ ਇਨਸਾਨ ਜੁਦਾ ਨਹੀਂ ਕਰ ਸਕਦਾ ਪ੍ਰਭੂ। ਇਹ ਜੋੜੀ ਤੇਰੇ ਵੱਲੋਂ ਹੈ ਪ੍ਰਭੂ। ਸੱਚਮੁੱਚ ਪ੍ਰਭੂ, ਵੱਡੀ ਕਿਰਪਾ ਕਰ ਔਰ ਮਿਹਰ ਭਰਿਆ ਇਹਨਾਂ ਤੇ ਹੱਥ ਕਰ ਪ੍ਰਭੂ। ਔਰ ਅਸੀਂ ਤੈਨੂੰ ਨਿਮੰਤਰਣ ਕਰਦੇ ਹਾਂ ਮੇਰੇ ਖੁਦਾ, ਇਸ ਬੱਚਿਆਂ ਨੂੰ ਆ ਤੂੰ ਆਸ਼ੀਰਵਾਦ ਦੇ ਪ੍ਰਭੂ। ਔਰ ਮੈਂ ਵਿਸ਼ਵਾਸ ਕਰਦਾ ਹਾਂ ਕੱਲੇ ਕੱਲੇ ਜਨ ਦੇ ਵਿੱਚ ਵੀ ਹੋ ਕੇ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇ ਰਿਹਾ ਪ੍ਰਭੂ। ਤੂੰ ਆਪਣੇ ਦਾਸ ਦੇ ਥਰੂ ਹੋ ਕੇ ਇਹਨਾਂ ਬੱਚਿਆਂ ਨੂੰ ਆਸ਼ੀਸ਼ ਦੇ ਰਿਹਾ ਪ੍ਰਭੂ, ਆਪਣੀ ਦਾਸੀ ਦੇ ਥਰੂ ਹੋ ਕੇ ਵੀ ਪ੍ਰਭੂ ਤੂੰ ਵੱਡੀ ਕਿਰਪਾ ਕਰਦਾ। ਇਹਨਾਂ ਬੱਚਿਆਂ ਦਾ ਵੀ ਪ੍ਰੇਮ ਬਣਿਆ ਰਹੇ ਮੇਰੇ ਖੁਦਾ, ਇਹ ਦੋ ਪਰਿਵਾਰਾਂ ਦਾ ਵੀ ਪ੍ਰੇਮ ਬਣਿਆ ਰਹੇ। ਹਾਲੇਲੂਇਆ, ਹਾਲੇਲੂਇਆ। ਆਓ ਅਸੀਂ ਹੁਣ ਬੇਟੀ ਨੀਸ਼ਾ ਨੂੰ ਪੁੱਛਦੇ ਹਾਂ, ਥੋੜ੍ਹਾ ਜਿਹਾ ਕੀ ਕਾਹੀ ਕਰਨਾ। ਇਹ ਬੇਟਾ ਆਕਾਸ਼, ਇਹ ਸ਼ਾਦੀ ਤੁਹਾਡੀ ਮਰਜ਼ੀ। ਪਰਮੇਸ਼ਰ ਨੇ ਪਹਿਲਾਂ ਹੀ ਆਦਮ ਨੂੰ ਬਣਾਇਆ ਸੀ। ਹਾਲੇਲੂਇਆ। ਪਰ ਆਦਮ ਕੱਲਾ ਸੀ, ਉਹਦੇ ਲਈ ਇੱਕ ਸਹਾਇਕਣੀ ਬਣਾਈ। ਹਾਲੇਲੂਇਆ, ਹਾਲੇਲੂਇਆ। ਔਰ ਆਦਮ ਔਰ ਸਹਾਇਕਣੀ ਇੱਕ ਬਣਾਤਾ। ਹਾਲੇਲੂਇਆ। ਉਹ ਪੀੜ੍ਹੀ ਉੱਥੋਂ ਹੀ ਚੱਲਦੀ ਹੈ। ਅਸੀਂ ਸਾਰੇ ਹੀ ਆਦਮ ਦੇ ਵਿੱਚੋਂ ਔਰ ਸਹਾਇਕਣੀ ਦੇ ਵਿੱਚੋਂ ਨਿਕਲੇ ਹੋਏ ਹਾਂ। ਹਾਲੇਲੂਇਆ, ਹਾਲੇਲੂਇਆ। ਇਹ ਪੀੜ੍ਹੀ ਉੱਥੋਂ ਚੱਲਦੀ ਰਹੀ ਹੈ। ਇੱਕ ਵਿਆਹ ਪਰਮੇਸ਼ਰ ਨੇ ਕੀਤਾ ਸੀ। ਹਾਲੇਲੂਇਆ। ਹੁਣ ਇਹ ਵਿਆਹ ਪਰਮੇਸ਼ਰ ਦੇ ਲੋਕ ਕਰ ਰਹੇ ਹੈ। ਹਾਲੇਲੂਇਆ। ਅੱਜ ਅਸੀਂ ਜਿੰਨੇ ਵੀ ਭੈਣ ਭਰਾ ਇੱਥੇ ਇਕੱਠੇ ਹੋਏ ਆ, ਹਾਲੇਲੂਇਆ, ਇਹਨਾਂ ਬੱਚਿਆਂ ਲਈ ਆਸ਼ੀਸ਼ ਦੇਣ ਦੇ ਲਈ ਆਏ ਆ, ਬਰਕਤ ਦੇਣ ਦੇ ਲਈ ਆਏ ਆ, ਇਹਨਾਂ ਦੋਨਾਂ ਨੂੰ ਅਸੀਂ ਇੱਕ ਕਰਨ ਲਈ ਆਏ ਆ। ਹਾਲੇਲੂਇਆ। ਬਹੁਤੇ ਭੈਣ ਭਾਈ ਹੋਣਗੇ ਵਿੱਚ, ਕਿਸੇ ਨੂੰ ਖਾਣ ਦਾ ਹੀ ਪਤਾ ਹੈ, ਪਰ ਕੋਈ ਆ ਕੇ ਇੱਥੇ ਜੋੜੇ ਲਈ ਦੁਆ ਨਹੀਂ ਕਰਦਾ। ਹਾਲੇਲੂਇਆ। ਪਰ ਅਸੀਂ ਕਿਸੇ ਦੀ ਦੁਆ ਕਰਾਂਗੇ ਤਾਂ ਰੱਬ ਸਾਡੀ ਵੀ, ਹਾਲੇਲੂਇਆ, ਰੱਬ ਸਾਡੀ ਵੀ ਸੁਣੇਗਾ। ਹਾਲੇਲੂਇਆ। ਜੇ ਅਸੀਂ ਕਿਸੇ ਦੀ ਭਲਾ ਕਰਦੇ ਤਾਂ ਸਾਡੇ ਲਈ ਭਲਾ ਹੁੰਦਾ। ਹਾਲੇਲੂਇਆ। ਪਰ ਖਾਸ ਕਰਕੇ ਵਿਆਹ ਦੇ ਵਿੱਚ ਕੋਈ ਵਿਆਹ ਸ਼ਾਦੀ ਦੀ ਗੌਰ ਘੱਟ ਹੀ ਕਰਦੇ, ਲੋਕ ਖਾਣ ਵੱਲ ਜ਼ਿਆਦਾ ਜਾਂਦੇ। ਹਾਲੇਲੂਇਆ। ਖਾਣ ਨੂੰ ਭਾਵੇਂ ਜਿੰਨਾ ਮਰਜ਼ੀ ਹੋਵੇ, ਜਦ ਤੱਕ ਬੱਚੇ ਦੋ ਇੱਕ ਨਹੀਂ ਹੁੰਦੇ, ਤਦ ਤੱਕ ਵਿਆਹ ਵਿਆਹ ਨਹੀਂ ਹੈ। ਹਾਲੇਲੂਇਆ। ਕਿਉਂਕਿ ਖਾਸ ਕਰਕੇ ਅਸੀਂ ਬੱਚਿਆਂ ਦੇ ਵਸੀਲੇ ਨਾਲ ਹੀ ਇਕੱਠਾ ਹੋਣਾ ਹੁੰਦਾ, ਪਰ ਉਸ ਟਾਈਮ ਅਸੀਂ ਬੱਚੇ ਭੁੱਲ ਜਾਂਦੇ ਹਾਂ, ਖਾਣ ਦੇ ਪਾਸੇ ਭੁੱਲ ਜਾਂਦੇ ਹਾਂ।